ਸੰਦੀਪ ਤੋੜਨ ਡਈ ਆ ਧਨੀਆ।
ਬੜਾ ਮਜ਼ਾ ਆਉਂਦਾ ਨਾ ਇਸ ਤਰ੍ਹਾਂ ਸਬਜ਼ੀਆਂ ਤੋੜਨ ਦਾ।
ਡੈਡੀ ਲੱਗੇ ਵੱਢ ਕੇ ਦੇਣ, ਮੈਂ ਕਿਹਾ ਨਹੀਂ, ਇਹ ਕਹਿੰਦੀ ਮੈਂ ਤੋੜਨਾ ਇਦਾਂ ਧਨੀਆ। ਮੈਂ ਕਿਹਾ ਚੱਲ।
ਹਰਿਆ ਵਾ
ਆਹ ਕਹਿੰਦੀ ਮੈਂ ਉਧਰ ਜਾਣਾ ਹੈ।
ਤਾਜ਼ਾ ਧਨੀਆ।
ਨਹੀਂ, ਸੰਦੀਪ ਨੇ ਮੰਮੀ ਨੂੰ ਨਾ ਕੰਨਾ ਫੜਾਤਾ, ਮੰਮੀ ਤੇ ਪੀੜ ਅਗਲਾ ਬਾਹਰ ਆ ਜਾਣਾ ਨਾਲ ਹੀ।
ਬੜਾ ਸਖਤ ਆ।
ਨਹੀਂ, ਇਹ ਸਖਤ ਥੋੜੀ ਆ ਵੀ ਤੁਹਾਨੂੰ ਦੱਸਦਾ ਮੈਂ। ਕਹਿੰਦੇ ਅੱਜ ਦਿਨ ਦੀ ਸ਼ੁਰੂਆਤ ਹੋਈ ਏ ਖੁੰਬਾਂ ਤੋਂ, ਖੁੰਬਾਂ ਲੈਂਦੀਆਂ ਨੇ। ਭਰਾ ਦੇ ਲੱਗ ਗਈ ਆ ਗੁੱਟ ਤੇ ਸੱਟ, ਹੁਣ ਪੱਟੀ ਕਰਾਉਣ ਆਏ ਆ।
ਚਲੋ
ਇਹ ਸਹੀ ਗੱਲ ਆਏ ਆ ਪਹਿਲਵਾਨ ਕੋ। ਹਾਏ ਬਚਾਇਓ, ਹਾਏ ਆ ਕੰਡਿਆਂ, ਹਾਏ ਹਾਏ ਹਾਏ, ਲਾ ਦੋ ਲਾ ਦੋ ਚੰਗੀ ਤਰ੍ਹਾਂ।
ਇੱਥੇ ਖੋਲੀ ਜਾਂਦਾ। ਹੋਰ ਜਾਇਆ ਕਰ ਉਹਦੇ ਨਾਲ ਫਿਰਨ, ਤੈਨੂੰ ਕਹੀਦਾ ਨਾ ਫਿਰ ਉਹਦੇ ਨਾਲ।
ਹਾਏ ਬਾਬਾ ਜੀ, ਸਾਰੇ ਦੇਵੀ ਦੇਵਤੇ ਧਿਆਲਾ ਇੱਕ ਵਾਰੀ।
ਕੌਣ
ਬਸ ਕਰੋ ਅੰਕਲ, ਬਸ ਕਰੋ, ਨਾ ਕਰਿਓ।
ਨਹੀਂ, ਕੋਈ ਨਾ ਕੋਈ ਮੰਨਦੇ ਮੰਨਦੇ, ਥੋੜਾ ਨੱਪ ਕੇ ਕਰੋ ਨਾ।
ਉਧਰ ਧਿਆਨ ਚੱਲ ਯਾਰ।
ਅੰਕਲ ਵੀ ਚੰਗਾ ਸਵਾਦ ਲੈਣ ਦੇ।
ਸਾਰੀ ਦੁਨੀਆ ਨੇ ਦੇਖਣਾ ਤੈਨੂੰ।
ਸਾਰੀ ਦੁਨੀਆ, ਸਹੀ ਗੱਲ, ਸੋਹਣਾ ਮੁੰਡਾ। ਚੱਲ ਵੀ ਨਜ਼ਾਰੇ ਬਾਜੀ।
ਰਗੜ ਦੇ ਰਗੜ ਦੇ ਹੁਣ।
ਰਗੜ ਦੇ ਰਗੜ ਦੇ, ਹੁਣ ਵੀ ਕਹਿ ਰਗੜ ਦੇ ਓਏ।
ਮੇਰਾ ਵਿਆਹ ਸੋਹਣਾ।
ਹੈਂ? ਭਾਜੀ ਇਹਨੂੰ ਪੁੱਠਾ ਕੀਤਾ ਬਿੱਲ ਘੱਟ ਆਉਂਦਾ। ਲੈ ਵੇ ਆਹ ਕਾਦੀਆਂ ਨਾਲ ਫਾਟਕ ਜਿਹੜੇ ਨੇ ਡਾਂਗਾਂ ਹੀ ਨਵੀਆਂ ਲਾਤੀਆਂ, ਲਿਫਾਫੇ ਬੜੇ ਚਾੜੇ ਆ। ਇਹਦੀ ਰਿਬਨ ਕਟਾਈ ਨਹੀਂ ਕਰਨੀ ਨਾ ਭਾਜੀ?
ਇਹ ਆਊਗਾ ਕੋਈ ਮੰਤਰੀ ਕਿ ਰਿਬਨ ਕਟਾਈ ਕਰਨੇ ਦੀ?
ਰਿਬਨ ਕਟਾਈ ਕਰਨ ਆਊਗਾ ਕੋਈ ਮੰਤਰੀ, ਸਹੀ ਗੱਲ।
ਨਾਲੇ ਇੱਥੇ ਲੱਗੇਗਾ, ਥੱਲੇ ਲਿਖਿਆ ਹੋਊਗਾ ਕਿ ਸਾਡੇ ਮਾਨਯੋਗ ਜਿਹੜਾ ਵੀ ਆਊਗਾ।
ਆ ਸਹੀ ਗੱਲ। ਆ ਸਹੀ ਗੱਲ ਹੈ, ਸਾਡੇ ਮਾਣਯੋਗ, ਸਹੀ ਗੱਲ, ਦੀਪ ਮਠਾਰੂ ਜੀ। ਅੱਛਾ, ਇੱਥੇ ਪਾਪੜ ਖਾਂਦੇ ਪਾ ਕੇ। ਅੱਛਾ, ਕਿੱਥੇ ਚੱਲੇ ਆ? ਪਲਾਟ 'ਚ ਕੀ ਕਰਨ ਚੱਲੇ ਆ? ਡੈਡੀ ਜੀ, ਅੱਜ ਨਾ ਪਤਾ ਕੀ ਆ, ਅੱਜ ਨਾ ਸਾਰੇ ਜਣੇ ਆਪਣੇ ਸਬਸਕ੍ਰਾਈਬਰ ਕਹਿੰਦੇ ਆ ਵੀ ਹਰਗੁਣ ਨੂੰ ਸਕੂਲ ਪਾ ਦਿਓ, ਇਹ ਬਹੁਤ ਗੱਲਾਂ ਕਰਨ ਲੱਗ ਪਈ। ਚਲੋ ਇਹਨੂੰ ਸਕੂਲ ਪਾ ਦੇਣਾ ਫਿਰ ਇਹਨੂੰ।
ਨੋ।
ਨੋ ਕਿਉਂ?
ਨੋ, ਸਕੂਲ ਨਹੀਂ ਜਾਣਾ।
ਇਹਨੂੰ ਕਹੋ ਦਾਦਾ ਮੈਨੂੰ ਲੈਣ ਆਇਆ ਕਰੋਗੇ ਸਕੂਲੋਂ।
ਆਹੋ, ਸਕੂਲ ਜਾਇਆ ਕਰਨਾ। ਜਾਣਾ।
ਨਹੀਂ ਮੈਂ ਜਾਣਾ ਆ।
ਤੂੰ ਤੇ ਗੱਡੀ 'ਚ ਜਾਇਆ ਕਰਨਾ ਸਕੂਲ, ਸਕੂਲ ਵਾਲੀ ਬੱਸ 'ਚ।
ਜਾਣਾ ਚਾਹੀਦਾ।
ਨੋ ਕਿਉਂ? ਯੈਸ ਯੈਸ, ਜਾਣਾ ਆ।
ਡਨ ਕਹਿ ਡਨ।
ਜਾਣਾ ਆ।
ਜਾਣਾ ਵਾ।
ਜਾਣਾ ਆ ਪੁੱਤ।
ਜਾਣਾ ਬਾਊ।
ਨੋ ਖਲੋਇਆ ਯਾਰ, ਤੈਨੂੰ ਨੋ ਤੈਨੂੰ ਕਰਾਵਾਂ।
ਨਹੀਂ ਨਹੀਂ ਬਾਊ, ਜਾਣਾ।
ਲੈ ਫੜ, ਕਿੱਥੇ? ਇਹ
ਰਹਿਣ ਦੇ।
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਚੱਲੇ ਆ ਸਾਰਾ ਫੈਮਿਲੀ ਪਲਾਟ ਦੇ ਵਿੱਚ। ਮੈਂ ਚੱਲ 10 ਮਿੰਟ ਚੱਲੀ, ਕਿਉਂਕਿ ਸੰਦੀਪ ਗਈ ਨਹੀਂ, ਕਾਫੀ ਟਾਈਮ ਹੋ ਗਿਆ। ਦੱਸ ਕੀ ਗੱਲ ਆ? ਐਵੇਂ ਕਿੱਲੀ ਚਲੀ ਜਾਂਦੀ, ਕਿੱਲੀ ਚਲੀ ਜਾਂਦੀ। ਲੈ ਵੀ ਸੰਦੀਪ ਤੇ ਮੰਮੀ ਅਸੀਂ ਆਏ ਆ ਇੱਧਰ ਪਲਾਟ ਦੇ ਵਿੱਚ।
ਚੱਲ ਆ ਇੱਧਰ।
ਆਹ ਪਤਾ ਨਹੀਂ ਡੈਡ ਨੇ ਕੀ ਬੀਜਿਆ ਈ। ਆਹ ਸੱਚ ਗੰਢੇ ਬੀਜੇ ਆ ਸੰਦੀਪ, ਗੰਢੇ ਆ ਸਾਰੇ ਗੰਢੇ ਬੀਜੇ ਆ।
ਹਲਦੀ ਪੁੱਟੀ ਸੀ ਨਾ।
ਸਾਰੀ ਹਲਦੀ ਇੱਥੋਂ ਪੁੱਟੀ, ਇੱਚੋਂ ਪੁੱਟੀ ਹਲਦੀ ਆ, ਉਹ ਪਰਲੇ ਚ ਬੱਚੇ ਇੱਚੋਂ। ਕੋਈ ਗੱਲ ਨਹੀਂ, ਕੋਈ ਨਹੀਂ।
ਡਿੱਗ ਨਾ ਜਾਵੇ।
ਹਾਂ।
ਗੋਡੀ ਕਰਕੇ ਗਿਆ। ਨਹੀਂ, ਅੱਛਾ, ਇੱਧਰ ਵੀ ਉਹਦੀ ਹੈ ਨਾ। ਆਹੋ, ਆ ਵੀ ਹੈ। ਇਹ ਪਹਿਲਾਂ।
ਕਿੱਥੇ ਆ ਫੁੱਲ? ਕਿੱਥੇ? ਆਹੋ ਆਈ ਆਈ ਫੁੱਲ ਹਾਈ ਮਗਰ ਵੀ ਆਈ। ਉਹ ਕਿੰਨੇ? ਮੰਮਾ ਨੂੰ ਕਹੋ, ਮੰਮਾ ਫੁੱਲ ਕਿੰਨੇ? ਮੰਮਾ ਨੂੰ ਕਹੋ। ਖਾ ਲਾਂ ਮੈਂ? ਚਲ ਕੋਈ ਨਹੀਂ, ਸਰੋਂ ਹੀ ਆ, ਖਾ ਲਾਂਗੇ। ਸੰਦੀਪ ਭਾਈ ਨੂੰ ਫੁੱਲ ਸਵਾਦ ਲੱਗੇ, ਲਾਲਾ ਖਾਣ ਡਈ ਆ। ਹਾਂ,
ਹੈ ਕਿਤੇ ਸਾਰਾ ਪਲਾਟ ਹੀ
ਹੋਰ ਕੀ। ਆਹ ਵੀ ਧਨੀਆ ਆਵੇ ਸੰਦੀਪ, ਹਾਂ ਧਨੀਆ ਹੈ। ਖੜਨਾ ਵੱਢ ਕੇ।
ਹੈਗਾ।
ਦਾਦਾ ਨੇ ਕਹਾ ਤੂੰ ਵੀ ਚੜ ਜਾ ਇੱਥੇ। ਕਹਿੰਦੀ ਆ ਡੈਡੀ, ਡੈਡੀ ਗੰਨਾ ਲੈਣ ਵਾਸਤੇ ਗਏ ਆ।
ਲੈ ਆਂਦੀ।
ਵਾਜ ਦੇ ਕਾ ਡੈਡੀ। ਆਈ ਦਾਦਾ ਇਧਰੋਂ ਆਈ ਦੇ ਨਾ, ਇੱਧਰ ਇੱਧਰ ਖਲੋ ਗਿਆ ਇੱਥੇ।
ਗਾਂ ਤੋਰੀਆਂ ਤੇ ਘੀਆ।
ਨਹੀਂ ਨਹੀਂ, ਕੋਈ ਨਹੀਂ।
ਤੋਰੀਆ ਤੇ ਘੀਆ ਅੱਕ ਜਾਣਾ ਖਾ।
ਇੱਥੇ ਰਹਿ।
ਉਹ ਤੇ ਵੇਚੀ ਦੇ ਹੀ ਆ ਨਾ।
ਉਹ ਇੱਥੇ
ਡੈਡੀ ਲੈ ਆਏ।
ਨਹੀਂ ਲੱਗਦੀ।
ਵੇਲਾ ਡੈਡੀ ਉਹਨੂੰ ਨੀ ਕੱਖ ਵੀ ਕਹਿੰਦਾ, ਸਾਨੂੰ ਉੱਡ ਉੱਡ ਪੈਂਦਾ ਲੈ ਵੀ।
ਇੱਧਰ ਆ ਜਾ ਗੰਨਾ।
ਚੱਲ ਆ ਜਾ, ਚੀਜੀ ਆਵੇ ਦਾਦਾ ਕੋਲ ਲੈ ਲੋ।
ਹਰ ਗੁੰਡੇ ਕੁੱਤੇ ਦਾ ਸਿਰ ਵੀ ਆਵੇ। ਫੜਦੇ ਨੇ ਨਿੱਕੇ ਹੁੰਦੇ ਮੈਂ।
ਨਹੀਂ, ਸੰਦੀਪ ਨੇ ਮੰਮੀ ਨੂੰ ਨਾ ਗੰਨਾ ਫੜਾਤਾ, ਮੰਮੀ ਤੇ ਪੀੜ ਅਗਲਾ ਬਾਹਰ ਆ ਜਾਣਾ ਨਾਲ ਹੀ।
ਬੜਾ ਸਖਤ
ਨਹੀਂ, ਇਹ ਸਖਤ ਥੋੜੀ ਆ, ਤੈਨੂੰ ਦੱਸਦਾ ਮੈਂ।
ਨਾ ਇਹ ਲੱਥਣ
ਲੈ ਗੰਢ ਲਵਾ ਲਾ ਕੁੜੀ।
ਚਾਦਰ ਬੜੋ ਉਹ ਵੇਖੀ ਕੁੜੀ ਮਾੜੀ, ਉਹ ਲੱਖ ਨਾ ਵੱਢ ਕੇ ਸੁੱਟਤਾ ਚਾਦਰ ਨੇ।
ਆ ਵੀ ਲਾਓ, ਆ ਵੀ ਲਾ ਦੋ।
ਉਹਦੀ ਫੋਟੋ ਖਿੱਚਦੇ ਭਰਾਵਾ, ਲੈ ਲੈ ਉਹਦੀ ਫੋਟੋ ਖਿੱਚ ਪਈ।
ਇਹ ਤੇ ਲੱਥਣ।
ਚੱਲ ਆ ਇੱਧਰ ਪੁੱਤ, ਤੇਰੀ ਫੋਟੋ ਖਿੱਚ ਕੇ ਆ ਇੱਧਰ। ਇੱਧਰ ਕਾਕ ਮੇਰੀ ਪਾਪਾ ਦੀ ਖਿੱਚੋ।
ਚਾ ਫੋਟੋ ਤੇ ਖਿਚਾ।
ਉਹਦੇ ਵੇ ਕਹ ਮੇਰੀ ਤੇ ਖਿੱਚ ਦੋ।
ਚੱਲ ਕਰ।
ਚਲੋ।
ਆ ਗੰਢਿਆਂ ਪਰ।
ਫੋਟੋ ਖਿਚਾ।
ਏਦਾਂ ਏਦਾਂ ਮੂੰਹ ਚ ਪਾਓ ਨਾ ਏਦਾਂ ਕਰਕੇ। ਹਾਂ, ਹੁਣ ਇੱਧਰ ਵੇਖੋ, ਉੱਪਰ ਉੱਪਰ ਵੇਖੋ, ਫੋਟੋ ਖਿੱਚੀ। ਚਲੋ ਜੀ, ਖਿੱਚੀ ਗਈ ਧੀ ਦੀ ਫੋਟੋ।
ਚੱਲ।
ਸੰਦੀਪ ਤੋੜਨ ਡਈ ਆ ਧਨੀਆ।
ਬੜਾ ਮਜ਼ਾ ਆਉਂਦਾ ਨਾ ਇਸ ਤਰ੍ਹਾਂ ਸਬਜ਼ੀਆਂ ਤੋੜਨ ਦਾ।
ਡੈਡੀ ਲੱਗੇ ਵੱਢ ਕੇ ਦੇਣ, ਮੈਂ ਕਿਹਾ ਨਹੀਂ, ਇਹ ਕਹਿੰਦੀ ਮੈਂ ਤੋੜਨਾ ਇਦਾਂ ਧਨੀਆ। ਮੈਂ ਕਿਹਾ ਚੱਲ।
ਹਰਿਆ ਵਾ।
ਆਹ ਕਹਿੰਦੀ ਮੈਂ ਉਧਰ ਜਾਣਾ ਹੈ।
ਤਾਜ਼ਾ ਧਨੀਆ ਵਾਧੂ ਆ।
ਬੜਾ ਆ ਕਿ ਤੋੜਦਾ ਗੁੱਛੀ ਪੂਰੀ ਇਹਦੇ ਨਾਲੋਂ।
ਵੇਖੋ, ਮੇਰੇ ਵੱਲ ਨੂੰ ਵੇਖ, ਇੱਧਰ ਐ ਨੂੰ ਮੁਖੜਾ ਕਰ, ਇੱਧਰ ਨਾ ਚੜੀ ਜਾ, ਇੱਥੇ ਭਿੰਡੀਆਂ ਬੀਜੀਆਂ ਵਾ, ਰਹਿਣ ਦੇ। ਵਿਰਲੇ ਵਾਂਝੇ ਮੂੰਗਰੇ ਲੱਗੇ, ਮੈਂ ਕਿਹਾ ਚੱਲ ਤੋੜ ਲਈਏ, ਇੰਨੇ ਕੁ ਹੋ ਗਏ। ਮੈਂ ਕਿਹਾ ਹਿੰਮਤ ਮਾਰਿਆ ਗੱਲ ਬਣਦੀ ਹੈ। ਆ ਜਿਵੇਂ ਹੁਣ ਥੋੜ੍ਹੇ ਜਿਹੇ ਲੱਗੇ। ਖਲੋ, ਉਹ ਵੈਰੀ ਗੁੱਡ। ਓਏ ਕਿੱਦਾਂ ਖਲੋਤਾ, ਇੱਥੇ ਖਲੋ, ਐਨ ਮੁਖੜਾ ਕਰ, ਬੜਾ ਸੋਹਣਾ ਲੱਗਦਾ ਈ। ਮੂੰਗਰੇ ਤੋੜਨ ਡਈ ਰਜਵੰਤ ਕੌਰ ਕਹਿੰਦੀ ਮੈਂ ਉੱਥੇ ਜਾ ਕੇ ਅੱਜ ਆਪ ਹੱਥੀਂ ਤੋੜਨੇ, ਫੇਰ ਕਹਿੰਦੀ ਮੈਂ ਖਾਣੇ ਆ, ਚਟਣੀ ਬਣਾਉਣੀ।
ਕੱਚੇ ਬੜੇ ਆਹ ਕਿੱਡਾ ਕਿੱਡਾ ਵੱਡਾ ਧਨੀਆ ਉਹ ਹੋਇਆ ਹਨਾ।
ਅੱਜ ਆ ਮੈਂ ਗੋਡ ਕੇ ਗਿਆ। ਆਹ ਵੱਡੇ ਵੱਡੇ ਪੀਸ ਸੀ, ਇਹਨੂੰ ਮੈਂ ਕਿਹਾ ਕੱਟ ਕੇ ਛੋਟੇ ਕਰ ਦਿੰਦਾ। ਆਹ ਕਰਤੇ ਆ। ਹੁਣ ਆਹ ਦਾਤਰੀ ਲਿਆਂਦੀ। ਆਹ ਇੰਨੀ ਹਲਦੀ ਰਹਿ ਗਈ ਅੰਦਰ, ਤੇ ਉਹ ਫਿਰ ਮੈਂ ਹੁਣ ਕੱਲ੍ਹ ਵੇਖੀ ਰਾਤੀ, ਤੇ ਮੈਂ ਕਿਹਾ ਚੱਲ ਹੁਣ ਇਹਨੂੰ ਧੋ ਲੈਂਦਾ। ਉਹ ਬੋਰੇ ਅਸੀਂ ਤੇ ਉੱਤੇ ਬੋਰੇ ਬਾਰੇ ਰੱਖਿਆ ਅੱਗੇ ਖਾਲੀ ਤੇ ਪਈ ਰਹਿ ਗਈ। ਤੇ ਹੁਣ ਮੈਂ ਕਿਹਾ ਚੱਲ ਪਾਣੀ ਨਾਲ ਇਹਨੂੰ ਧੋ ਕੇ, ਇਹਨੂੰ ਉਬਾਲਣਾ ਨਹੀਂ ਆ, ਇਹਨੂੰ ਇੱਦਾਂ ਹੀ ਇੱਦਾਂ ਮੈਂ ਕਿਹਾ ਪੀਪੇ 'ਚ ਧੋ ਲੈਂਦੇ, ਧੋ ਕੇ ਇੱਦਾਂ ਸੁਕਾਉਣੀ ਮੇਰਾ ਮਨ ਕਰਦਾ, ਨਾਲੇ ਤਜਰਬਾ ਹੀ ਸਹੀ। ਮੈਂ ਕਿਹਾ ਹੁਣ ਇੱਦਾਂ ਧੋਣੇ ਆ, ਪੀਪੇ 'ਚ ਪਾਣੀ ਪਾ ਪਾ ਕੇ ਇੱਦਾਂ ਫਿਰ ਧੋਈ ਜਾਂਦਾ ਹਲਦੀ ਨੂੰ। ਟਰਾਈ ਹੀ ਮਾਰਨੀ ਉੱਦਾਂ ਤੇ ਅੱਗੇ ਮਸ਼ੀਨ ਚਲਾ ਕੇ ਉੱਦਾਂ ਧੁੱਪੇ, ਉੱਦਾਂ ਧੁੱਪ ਗਈ ਸੌਖੀ ਥੋੜ੍ਹੀ ਆ। ਮੈਂ ਕਿਹਾ ਇੱਦਾਂ ਵੇਖਦੇ ਹਾਂ, ਕੱਢੀ ਜਾਣ ਡਿਆ ਪਾਣੀ ਚੋਂ, ਆਹ ਤੀਜੇ ਚੌਥੇ ਪਾਣੀ ਕੱਢ ਲੈਣ ਲੱਗਾ। ਹੁਣ ਆਹ ਹਲਦੀ ਇੱਦਾਂ ਇਕੱਠੀ ਕਰ ਦਿੰਦਾ, ਅੱਗੇ ਸਾਰੀ ਖਿਲਾਰੀ ਬੋਰਿਆਂ ਬਾਰਿਆਂ ਤੇ। ਹੁਣ ਇੱਦਾਂ ਇਕੱਠੀ ਕਰਕੇ ਅੰਦਰ ਰੱਖ ਦੇਣੀ।
ਮੱਥਾ ਟੇਕਣ। ਹਾਂ ਹਾਂ, ਮੱਥਾ ਟੇਕ ਦੋ ਫੇਰ ਇੱਕ ਵਾਰੀ, ਮੱਥਾ ਟੇਕ ਦੋ ਬਾਬਾ ਜੀ ਦੇ। ਵਾਹਿਗੁਰੂ। ਚਲੋ ਜੀ, ਚਲੋ ਆ ਜਾਓ ਬਾਹਰ ਹੁਣ, ਚਲ ਆ ਜਾਓ। ਅੱਛਾ, ਉਹ ਦਾਦਾ ਇਹਦਾ ਵਜਾਉਂਦਾ ਹੁੰਦਾ ਨਾ, ਵਜਾਉਂਦਾ ਇਹਦਾ।
ਮੈਚ ਲਾ ਕੇ ਤੇ ਆਪ ਜਵਾਨ ਰਾਤ ਨੂੰ ਸੌਂ ਜਾਂਦਾ ਮੰਮੀ ਡੈਡੀ।
ਆਹੋ, ਸੌਂ ਜਾਂਦੇ ਆ ਕਿ।
ਹਨਾ? ਆਹੋ, ਉਧਰ ਮੈਚ ਚੱਲਣਾ ਤੇ ਆਪ ਰਾਤ ਨੂੰ ਕਹਿੰਦੇ ਪਰਾਂ ਨੂੰ ਕਰ ਸੌਂ ਜਾਂਦਾ ਜਵਾਨ, ਪਤਾ ਨਹੀਂ ਦਿੰਦਾ।
ਕਹਿੰਦੇ ਮੈਂ ਵੇਖਣ ਡਿਆ ਦੱਸ ਪਰੇ।
ਲੈ ਯਾਰ, ਕਹਿੰਦੀ ਮੇਰੀ ਵੀਡੀਓ ਬਣਾ ਪਹਿਲਾਂ।
ਹਰਗੁਣ, ਕੀ ਕਰਨ ਡਿਆ ਵਾ? ਹੈਂ? ਕੀ ਹਰਗੁਣ, ਕੀ ਕਰਨ ਡਿਆ?
ਗੱਬਾ ਲਾਉਂਦੇ ਆ, ਗੱਦਾ ਖਾਲੀ ਆ।
ਗੰਦਾ ਕਰ ਲਈ ਹੈ। ਹਾਂ,
ਜੋਤੀ ਆਂਟੀ ਨੂੰ ਦੇ ਆ।
ਦੂਜੀ।
ਆਵਾਜ਼ ਦੇ ਜੋਤੀ ਆਂਟੀ ਨੂੰ, ਆਵਾਜ਼ ਦੇ ਇੱਥੋਂ, ਆਵਾਜ਼ ਦੇ ਇੱਥੋਂ ਜੋਤੀ ਆਂਟੀ ਨੂੰ।
ਉਹ ਹੀ ਫੜ। ਆਵਾਜ਼ ਦੇ ਦੇ।
ਦੋਤੀ ਹੱਤੀ ਇਹ
ਹਰਗੁਣ, ਕੀ ਦੇ ਕੇ ਆਈ ਹੈ ਜੋਤੀ ਆਂਟੀ ਨੂੰ? ਹੈਂ, ਕੀ ਦੇ ਕੇ ਆਈ ਆ?
ਡੱਬਾ ਲੈ ਕੇ ਆਈ ਆ।
ਪਾਪਾ ਆਇਆ, ਪਾਪਾ ਆਏ ਹੋਣੇ। ਉਹਨਾਂ ਨੇ ਮੋਟਰ ਛਡਵਾਣੀ ਤਾਂ ਕਹਿੰਦੇ ਸੀ।
ਟੋਪਲ।
ਹੈਂ?
ਟੋਪਲ।
ਮੋਟਰ।
ਮਟਰ।
ਹਾਂ ਹਾਂ,
ਮਟਰ। ਮਟਰ। ਮਟਰ।
ਆਵਾਂ ਫਿਰ ਪਰੇ। ਕੀ ਗਾਵਾ? ਚੋਟੇ ਤੇ।
ਆਏ, ਥੱਲੇ ਬਹਿ ਗਈ।
ਲੋ ਨਾਲ ਹੀ ਮੈਨੂੰ ਵੀ ਦੇ ਦੇ।
ਨਹੀਂ ਦੇਣਾ।
ਹਰਗੁਣ, ਮੈਨੂੰ ਵੀ ਦੇ ਦੇ।
ਆ ਲੈ।
ਆ ਮੇਰੀ ਆ।
ਆ ਲੈ।
ਮੇਰੀ ਆ।
ਚਾ ਮੈਨੂੰ ਵੀ ਦੇ ਦੇ, ਥੋੜੀ ਜਿਹੀ ਦੇ ਦੇ।
ਚੱਲ ਦੇ ਦੇ ਮੰਮੀ, ਆ ਦੇ ਦੇ ਮੰਮੀ।
ਹੋ, ਆਪ ਖਾ ਗਈ। ਜੰਮੀ ਆ। ਚਾ ਮੈਨੂੰ ਦੇ ਦੇ।
ਦੋ ਤੇ ਦੇਣਾ।
ਆ ਦਿੱਤੀ ਇਹਨੇ, ਲਿਆ ਦੇ ਦੇ, ਦੇ ਦੇ
ਅੱਗੇ।
ਦੋ ਤੇ
ਮੰਮਾ ਨੂੰ।
ਅਲਾ।
ਉਹ ਵੇਖੋ ਦੇਣ ਦੀ ਕਿੰਨੀ। ਹਰਗੁਣ, ਟੇਸਟੀ ਆ, ਜੰਮੀ ਆ।
ਆਵੇ ਸੁੱਟੀ ਜਾਂਦੀ ਥੱਲੇ। ਹੱਥ ਧੋ ਚੰਗੀ ਤਰ੍ਹਾਂ ਪਹਿਲਾਂ।
ਹੂੰ।
ਲੈ ਬੁੱਗਾ ਵੀ ਧੋ ਦਾ। ਬੁੱਗਾ ਧੋ ਦਾ।
ਚੱਲ ਹੁਣ ਚੀਜ਼ੀ ਖਾ ਲਾ।
ਚੱਲ ਬਸ ਹੁਣ ਚੀਜੀ ਖਾ ਲਾ, ਹੁਣ ਚੀਜੀ ਖਾ ਲਾ।
ਮੈਨੂੰ ਦੇ ਦੇ।
ਲੈ ਖੋਲਦਾ।
ਕੋਦਾ ਇਹਦਾ।
ਲਿਆ।
ਦਾ।
ਵੇਖੋ, ਕਹਿੰਦੀ ਮੈਨੂੰ ਖੰਡ ਦੇ ਖਾਣ ਨੂੰ। ਉਹ ਪਈ, ਉਹ ਪਈ। ਇਹ ਡਾਂਗ ਲੈ ਯਾਰ ਹੁਣ ਮੈਨੂੰ। ਕੀ ਆਂਦੀ ਆ?
ਪਾਪਾ ਨੂੰ ਜੱਫੀ ਪਾ।
ਵਾਜੀ ਕਰੋ।
ਕੱਲੀ ਗੱਲਾਂ ਕਰੀ ਜਾਂਦੀ, ਇਹਨੂੰ ਪਤਾ ਨੀ ਕੀ ਹੁੰਦਾ ਜੀ।
ਦਿੱਤੀ।
ਲੈ, ਜੋਤੀ ਆਂਟੀ ਕਿੱਥੋਂ ਆ ਗਈ ਹੈ? ਕੋਸ਼ਿਸ਼ ਕਰਾਂਗੇ ਅਗਲਾ ਜਿਹੜਾ ਵਲੌਗ ਹੈ ਨਾ ਜਾਂ ਸ਼ਾਰਟ ਮੂਵੀ, ਕੋਸ਼ਿਸ਼ ਕਰਾਂਗੇ ਇੱਕ ਦੋ ਦਿਨ ਤੱਕ ਸ਼ਾਰਟ ਮੂਵੀ ਕਰਾਂਗੇ। ਤੇ ਸਾਰੇ ਜਣੇ ਦੱਸਿਓ ਵੀ ਕਿਵੇਂ ਦੀ ਕਰੀਏ। ਵੈਸੇ ਤਾਂ ਮੈਂ ਸੋਚਿਆ ਸੀ ਸੰਦੀਪ ਦੀ ਮੰਮੀ ਹੁਣਾਂ ਦੀ ਸ਼ਾਰਟ ਮੂਵੀ ਕਰਦੇ ਆ ਕੋਈ, ਠੀਕ ਹੈ, ਨੌ ਸੱਸ ਵਾਲੀ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੋਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।